ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਤੁਹਾਡੇ ਨਾਲ ਸਿੱਖ ਰਾਜ ਦੇ ਖਜ਼ਾਨੇ ਬਾਰੇ ਗੱਲ ਕਰਨ ਜਾ ਰਹੇ ਹਾਂ ਕਿ ਹਾਲ ਹੀ ਦੇ ਕੁਝ ਦਿਨ ਪਹਿਲਾਂ ਸਵਿਸ ਬੈਂਕ ਨੇ ਆਪਣੇ ਖਾਤਿਆਂ ਬਾਰੇ ਜਾਣਕਾਰੀ ਪਬਲਿਕ ਕਰੀ ਹੈ ਕਿ ਕਿਵੇਂ ਸਵਿਸ ਬੈਂਕ ਵਿੱਚ ਸਿੱਖ ਰਾਜ ਦਾ ਖਾਤਾ ਹੈ ਤੇ ਕਿੰਨੇ ਟ੍ਰਿਲੀਅਨ ਡਾਲਰ ਉਸ ਵਿੱਚ ਪਏ ਹਨ ਤੇ ਉਹ ਕਿੰਨੇ ਸਮੇਂ ਤੋਂ ਉਹ ਖਾਤਾ ਲਵਾਰਸ ਪਿਆ ਹੈ, ਉਸ ਵਿੱਚ ਕੋਈ ਵੀ ਲੈਣ ਦੇਣ ਨਹੀਂ ਹੋਇਆ। ਆਓ ਸਾਂਝੀ ਕਰੀਏ ਉਹ ਜਾਣਕਾਰੀ ਜੋ ਸਵਿਸ ਬੈਂਕ ਨੇ ਆਪਣੀ ਰਿਪੋਰਟ ਵਿੱਚ ਦੱਸੀ ਹੈ। ਇਸ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਖਾਤਾ ਕਿਸ ਦਾ ਸੀ, ਕੌਣ ਵਾਰਸ ਸੀ ਉਸ ਖਾਤੇ ਦਾ। ਪਹਿਲਾਂ ਤੁਹਾਨੂੰ ਦੱਸ ਦਈਏ ਉਸ ਖਾਤੇ ਵਿੱਚ ਕਿੰਨਾ ਪੈਸਾ ਪਿਆ ਹੈ। ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਖਾਲਸੇ ਰਾਜ ਦਾ ਇੰਨਾ ਪੈਸਾ ਲਵਾਰਿਸ ਹੀ ਪਿਆ ਹੈ। ਉਸ ਖਾਤੇ ਵਿੱਚ ਤਕਰੀਬਨ 2 ਟ੍ਰਿਲੀਅਨ ਡਾਲਰ ਪਏ ਹਨ। ਇਹ ਖਾਤਾ ਆਖਰੀ ਵਾਰ 1930 ਵਿੱਚ ਚਲਾਇਆ ਗਿਆ ਸੀ, ਪਰ ਉਸ ਤੋਂ ਬਾਅਦ ਉਹ ਖਾਤਾ ਉਸੇ ਤਰ੍ਹਾਂ ਹੀ ਪਿਆ ਹੈ। ਉਸ ਵਿੱਚ 1930 ਤੋਂ ਬਾਅਦ ਕੋਈ ਲੈਣ ਦੇਣ ਨਹੀਂ ਕੀਤਾ ਗਿਆ। ਇਹ ਖਾਤਾ ਕਿਸ ਦੇ ਨਾਮ ਹੈ ਤੇ ਇੰਨਾ ਪੈਸਾ ਇਸ ਖਾਤੇ ਵਿੱਚ ਕਿੱਥੋਂ ਆਇਆ ਸੀ, ਉਸ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ। ਪਰ ਪਹਿਲਾਂ ਤੁਹਾਨੂੰ ਦੱਸ ਦਈਏ ਕਿ 2 ਟ੍ਰਿਲੀਅਨ ਡਾਲਰ ਦੀ ਕੀਮਤ ਭਾਰਤੀ ਰੁਪਏ ਵਿੱਚ ਅੱਜ ਦੇ ਸਮੇਂ ਕਿੰਨੀ ਹੋਵੇਗੀ। ਤੁਹਾਨੂੰ ਦੱਸਦੇ ਹਾਂ ਕਿ 1 ਟ੍ਰਿਲੀਅਨ ਡਾਲਰ ਦੀ ਅੱਜ ਦੇ ਸਮੇਂ ਭਾਰਤ ਦੇ ਰੁਪਏ ਵਿੱਚ ਕੀਮਤ ਤਕਰੀਬਨ 1 ਲੱਖ ਅਰਬ ਰੁਪਏ ਹੋਵੇਗੀ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਿੱਖਾਂ ਦਾ ਕਿੰਨਾ ਪੈਸਾ ਵਿਦੇਸ਼ਾਂ ਵਿੱਚ ਲਵਾਰਸ ਹੀ ਪਿਆ ਹੈ। ਕਿੰਨਾ ਅਮੀਰ ਹੋਵੇਗਾ ਆਪਣਾ ਸਿੱਖ ਰਾਜ। ਹੁਣ ਦੇਖੋ ਤੁਸੀਂ, 2 ਟ੍ਰਿਲੀਅਨ ਡਾਲਰ ਅੱਜ ਦੇ ਸਮੇਂ ਭਾਰਤੀ ਰੁਪਏ ਦੇ 2 ਲੱਖ ਅਰਬ ਰੁਪਏ ਤੋਂ ਵੀ ਕਿਤੇ ਵੱਧ ਬਣਦੇ ਹਨ। ਇੰਨਾ ਪੈਸਾ ਕਿਸ ਦਾ ਹੈ, ਕੌਣ ਛੱਡ ਕੇ ਗਿਆ ਹੈ, ਆਓ ਤੁਹਾਨੂੰ ਦੱਸੀਏ। ਇਹ 2 ਟ੍ਰਿਲੀਅਨ ਡਾਲਰ ਮਹਾਰਾਜਾ ਦਲੀਪ ਸਿੰਘ ਜੀ ਆਪਣੀ ਵਸੀਅਤ ਵਿੱਚ ਛੱਡ ਕੇ ਗਏ ਸਨ ਤੇ ਇਹ ਪੈਸਾ ਕਿਸ ਦੇ ਖਾਤੇ ਵਿੱਚ ਪਿਆ ਹੈ, ਉਸ ਬਾਰੇ ਦੱਸਾਂਗੇ। ਸਵਿਸ ਬੈਂਕ ਦੀ ਹੁਣ ਦੀ ਰਿਪੋਰਟ ਮੁਤਾਬਕ ਮਹਾਰਾਜਾ ਦਲੀਪ ਸਿੰਘ ਜੀ ਦੀ ਬੇਟੀ ਕੈਥਰੀਨ ਦੇ ਖਾਤੇ ਵਿੱਚ 2 ਟ੍ਰਿਲੀਅਨ ਡਾਲਰ ਤੋਂ ਵੱਧ ਦੀ ਰਾਸ਼ੀ ਪਈ ਹੈ ਤੇ ਇਹ ਰਾਸ਼ੀ 1930 ਤੋਂ ਬਾਅਦ ਉਸੇ ਤਰ੍ਹਾਂ ਹੀ ਪਈ ਹੈ।
1930 ਤੋਂ ਬਾਅਦ ਕੋਈ ਵੀ ਵਾਰਿਸ ਨਹੀਂ ਆਇਆ ਇਸ ਰਾਸ਼ੀ ਦਾ। ਮਹਾਰਾਜਾ ਦਲੀਪ ਸਿੰਘ ਜੀ ਦੀ ਬੇਟੀ ਦੇ ਵਿਦੇਸ਼ਾਂ ਵਿੱਚ ਇਸੇ ਤਰ੍ਹਾਂ ਦੇ ਬਹੁਤ ਖਾਤੇ ਪਾਏ ਗਏ ਹਨ, ਜਿਨ੍ਹਾਂ ਵਿੱਚ ਕਿੰਨੇ ਹੀ ਟ੍ਰਿਲੀਅਨ ਡਾਲਰ ਇਸੇ ਤਰ੍ਹਾਂ ਲਵਾਰਸ ਹੀ ਪਏ ਹਨ। ਦੇਖੋ, ਆਪਣਾ ਸਿੱਖਾਂ ਦਾ ਕਿੰਨਾ ਹੀ ਪੈਸਾ ਵਿਦੇਸ਼ੀ ਖਾਤਿਆਂ ਵਿੱਚ ਲਵਾਰਸ ਹੀ ਪਿਆ ਹੈ। ਕਿੰਨਾ ਅਮੀਰ ਖੁਸ਼ਹਾਲ ਸੀ ਆਪਣਾ ਖਾਲਸਾ ਰਾਜ, ਪਰ ਇਹਨਾਂ ਧੋਖੇਬਾਜ਼ ਲੋਕਾਂ ਨੇ ਹੌਲੀ ਹੌਲੀ ਆਪਣਾ ਖਾਲਸਾ ਰਾਜ ਖਤਮ ਕਰ ਦਿੱਤਾ ਆਪਣੀਆਂ ਚਾਲਾਂ ਨਾਲ, ਤੇ ਅੰਗਰੇਜ਼ ਆਪਣਾ ਸਿੱਖਾਂ ਦਾ ਸਾਰਾ ਪੈਸਾ ਲੁੱਟ ਕੇ ਆਪਣੇ ਮੁਲਕ ਲੈ ਗਏ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ, ਸਾਡੀ ਜਾਣਕਾਰੀ ਵਧੀਆ ਲੱਗੀ, ਤਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਹੋਰ ਵੀ ਸਿੱਖ ਰਾਜ ਨਾਲ ਸੰਬੰਧਿਤ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।